ਜਾਮ ਹੋਇਆ ਦਾ ਵਾ। ਇੱਥੇ ਨਿੱਕੀ ਗੱਡੀ ਦਾ ਕੰਮ ਕੋਈ ਨਹੀਂ ਹੈਗਾ, ਵੱਡੀ ਗੱਡੀ ਦਾ ਕੰਮ ਹੈਗਾ। 4 ਦਿਨ ਤੋਂ ਸਾਨੂੰ ਇਹੋ ਹੀ ਲਾਰੇ ਲਾ ਰਹੇ ਨੇ, ਵੱਡੀ ਗੱਡੀ ਆਏਗੀ ਜੀ, ਸਫਾਈ ਹੋਏਗੀ। ਆ ਵੇਖ ਲਓ ਜਿਹੜੀ ਵੱਡੀ ਗੱਡੀ ਆਈ ਹੈ ਜੀ। ਕੋਈ ਸਾਫ ਸਫਾਈ ਦਾ ਕੰਮ ਨਹੀਂ ਹੈਗਾ ਭਾਜੀ। ਗੰਦਾ ਪਾਣੀ ਪੀਣ ਨੂੰ ਸਾਰੇ ਮਜਬੂਰ ਹੈਗੇ ਨੇ, ਸਾਰੇ ਬਿਮਾਰ ਪਏ ਨੇ। ਆ ਕੇ ਮੁਹੱਲੇ ਦੇ ਕੋਈ ਘਰ ਵੀ ਆ ਕੇ ਚੈੱਕ ਕਰ ਲਓ ਤੁਸੀਂ। ਜਦੋਂ ਪਾਣੀ ਸਾਫ ਮਿਲਣਾ ਹੀ ਨਹੀਂ ਪੀਣ ਨੂੰ, ਗੰਦਾ ਪਾਣੀ ਮਿਲਣਾ, ਬਿਮਾਰ ਹੀ ਪੈਣਾ ਸਾਰਿਆਂ ਨੂੰ।
ਬਹੁਤ ਸਾਫ਼ ਹੋਣ ਡਿਆ।
ਸਾਰੇ ਨਹੀਂ। ਮੇਰਾ ਨਾਂ ਜੀ ਸਤਨਾਮ ਸਿੰਘ ਭਾਟੀਆ ਜੀ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਰ?
ਗਲੀ ਰਾਈਆਂ ਦਾ ਮੈਂ ਰਹਿਣ ਵਾਲਾ ਜੀ, ਗਲੀ ਰਾਈਆਂ, ਬੱਕਰਵਾਨਾ ਬਾਜ਼ਾਰ, ਮਹਾ ਸਿੰਘ ਗੇਟ।
ਕੀ ਮੁਸ਼ਕਲ ਆ ਰਹੀ ਹੈ?
ਅੱਜ ਜੀ ਇੱਕ ਮਹੀਨਾ ਹੋ ਗਿਆ ਜੀ, ਜੇ ਕੌਂਸਲਰ ਨੂੰ ਫੋਨ ਕਰੀਦਾ ਤੇ ਉਹ ਵੀ ਕਹਿੰਦਾ ਜੀ ਬਸ ਜੀ ਤੁਹਾਡਾ ਸ਼ਾਮ ਤੱਕ ਮਸਲਾ ਹੱਲ ਹੋ ਜਾਏਗਾ। ਜੇ ਐਮਐਲਏ ਸਾਹਿਬ ਨੂੰ ਫੋਨ ਕਰੀਦਾ ਤੇ ਉਹ ਵੀ ਕਹਿੰਦਾ ਜੀ ਤੁਹਾਡਾ ਬਸ ਜੀ ਇੱਕ ਅੱਧੇ ਦਿਨ ਚ ਮਸਲਾ ਹੱਲ ਹੋ ਜਾਏਗਾ। ਇੱਕ ਮਹੀਨੇ ਦੇ ਉੱਤੋਂ ਇਹੀ ਕੁਝ ਸੁਣਨ ਨੂੰ ਆ ਰਿਹਾ ਵਾ, ਮਸਲਾ ਹੱਲ ਕੋਈ ਨਹੀਂ ਹੋਇਆ, ਨਾ ਕੋਈ ਆਉਂਦਾ ਕੰਮ ਕਰਨ ਵਾਸਤੇ ਤੇ ਨਾ ਕੁਛ। ਗੰਦਾ ਗੰਦਾ ਸੀਵਰੇਜ ਦਾ ਪਾਣੀ ਆ ਰਿਹਾ, ਬੋਤਲਾਂ ਤੁਹਾਡੇ ਹੁਣੇ ਸਨਮੁਖ ਕਰ ਦਿੰਨੇ ਆ। ਜਿਹੜਾ ਗਟਰਾਂ ਦਾ ਪਾਣੀ ਆਂਦਾ ਪਿਆ ਪੀਣ ਵਾਸਤੇ, ਬਿਲਕੁਲ ਕੋਈ ਇੱਕ ਪੈਸਾ ਜਿਹੜੀ ਇਹ ਸੁਣਵਾਈ ਨਹੀਂ ਹੋ ਰਹੀ। ਸਾਰਾ ਇਲਾਕਾ ਬਹੁਤ ਮਜਬੂਰ ਹੋਇਆ ਦਾ ਵਾ। ਹਾਰ ਕੇ ਜਿਹੜਾ ਵਾ ਮੀਡੀਆ ਨੂੰ ਸੱਦ ਕੇ ਤੇ ਮੀਡੀਆ ਸਹਾਰਾ ਲੈਣਾ ਪਿਆ ਵਾ ਇਹਨਾਂ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਵਾਸਤੇ ਸਾਰੇ।
ਨੰਬਰ ਵਾਰਡ ਹੈ ਭਾਈ, ਕੌਣ?
ਇਹ 58 ਨੰਬਰ ਵਾਰਡ ਹੈਗੀ ਹੈ ਜੀ ਸਾਡੀ।
ਕਾਰਨ ਕੀ ਸਮਝਦੇ ਕਿ ਇਸ ਗੱਲੋਂ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਕਾਰਨ ਇਹੀ ਹੈ ਜੀ, ਇਹਨਾਂ ਦੀਆਂ ਅਣਗਹਿਲੀਆਂ ਹੈਗੀਆਂ ਵਾ, ਆਪ ਸਰਕਾਰ ਦੀਆਂ ਜਿਹੜੀਆਂ ਅਣਗਹਿਲੀਆਂ ਹੈਗੀਆਂ ਵਾ, ਇਹ ਕੋਈ ਜਿਹੜਾ ਵਾ ਕੰਮ ਕਰਕੇ ਰਾਜੀ ਨਹੀਂ ਹੈਗੇ ਬਿਲਕੁਲ।
3 ਸਾਲ ਹੋ ਗਏ।
ਕੌਂਸਲਰ ਸਾਹਿਬ ਨੂੰ ਮਿਲੇ ਹੋ, ਉਹਨਾਂ ਨੇ?
ਕੌਂਸਲਰ ਸਾਹਿਬ ਨੂੰ ਮਿਲੇ, ਬਸ ਸਾਨੂੰ ਲਾਲੀਪਾਪ ਦਿੰਦੇ ਨੇ ਵੀ ਸ਼ਾਮ ਤੱਕ ਕੰਮ ਹੋ ਜਾਏਗਾ, ਕੱਲ ਤੱਕ ਕੰਮ ਹੋ ਜਾਏਗਾ, ਪਰਸੋਂ ਤੱਕ ਕੰਮ ਹੋ ਜਾਏਗਾ। ਇੱਕ ਮਹੀਨਾ ਹੋ ਗਿਆ, ਬਿਲਕੁਲ ਕੋਈ ਕੰਮ ਨਹੀਂ ਹੋਇਆ ਜੀ।
ਇੱਕ ਮਹੀਨੇ ਤੋਂ ਲਗਾਤਾਰ ਪਾਣੀ ਗੰਦਾ?
ਬਿਲਕੁਲ, ਇੱਕ ਮਹੀਨੇ ਤੋਂ ਲਗਾਤਾਰ। ਪਹਿਲੇ ਇਹਨਾਂ ਨੇ ਆਖਿਆ ਸੀ ਜੀ, ਜਿਹੜੀ 40 ਖੂਹਾਂ ਤੋਂ ਸਪਲਾਈ ਹੈਗੀ ਹੈ ਜੀ, ਉਹਦੇ ਵਿੱਚ ਵਿਘਨ ਪਿਆ ਹੋਇਆ ਵਾ, ਉਹ ਬੰਦ ਹੈਗੀ ਆ, ਉਹ ਤੁਹਾਡੀ 2-3 ਦਿਨ ਚ ਠੀਕ ਹੋ ਜਾਏਗੀ ਜੀ। ਆਪਾਂ ਕਿਹਾ ਚਲੋ ਠੀਕ ਹੈ ਜੀ। ਇੱਕ ਹਫ਼ਤਾ ਇੰਤਜ਼ਾਰ ਕੀਤਾ, ਇਹਨਾਂ ਨੇ ਕਿਹਾ ਨਹੀਂ ਜੀ, ਉਹ ਜੀ ਉਹ ਹੋ ਰਹੀ ਹੈ ਜੀ। ਅੱਗੇ ਦੂਜੇ ਟਿਊਬਵੈੱਲ ਤੋਂ ਦੇ ਦਿੰਦੇ ਸੀ, ਉਹ ਵੀ ਨਹੀਂ। ਹੁਣ ਬਿਲਕੁਲ ਆ ਬੋਤਲਾਂ ਤੁਹਾਡੇ ਕੋਲ ਹੈਗੀਆਂ ਗੰਦੇ ਪਾਣੀ ਦੀਆਂ, ਆਹ ਵੇਖ ਲਵੋ ਜੀ। ਹੋਰ ਤੁਹਾਨੂੰ ਹੋਰ ਵੀ ਬੋਤਲ ਵਿਖਾ ਦਿੰਦੇ, ਬਿਲਕੁਲ ਕਾਲਾ ਕਾਲਾ ਪਾਣੀ ਆ ਰਿਹਾ, ਸੀਵਰੇਜ ਦਾ ਗਾਰ ਵਾਲਾ ਗੰਦਾ ਪਾਣੀ ਆ ਰਿਹਾ ਵਾ ਬਿਲਕੁਲ।
ਕੀ ਸਮਝਦੇ ਹੋ ਭਾਈ, ਪਾਣੀ ਆਪਣੀ ਸਿਹਤ ਵਾਸਤੇ ਜ਼ਿਆਦਾ ਜ਼ਰੂਰੀ ਹੈ, ਰੋਟੀ ਨਾ ਮਿਲੇ ਪਾਣੀ ਜ਼ਰੂਰੀ ਹੈ।
ਪਾਣੀ ਤੇ ਵੇਖੋ ਜੀ, ਬਿਲਕੁਲ, ਇੱਕ ਪਾਸੇ ਤੇ ਕਹਿੰਦੇ ਨੇ ਜੀ ਸਾਫ਼ ਸਫਾਈ ਦਾ ਧਿਆਨ ਰੱਖੋ, ਇਹ ਸਾਹਮਣੇ ਝਾਤੀ ਮਾਰ ਲਓ, ਕੂੜੇ ਦੇ ਢੇਰ। ਕੋਈ ਇੱਥੇ ਜਿਹੜਾ ਵਾ ਕੂੜਾ ਚੁੱਕਣ ਵਾਲੀ ਗੱਡੀ ਨਹੀਂ ਆ ਰਹੀ, ਕੋਈ ਇੱਥੇ ਝਾੜੂ ਮਾਰਨ ਵਾਲਾ ਨਹੀਂ ਆ ਰਿਹਾ, ਕੋਈ ਇੱਥੇ ਸਫਾਈ ਵਾਲਾ ਨਹੀਂ ਆ ਰਿਹਾ। ਪਾਣੀ ਤੁਹਾਡੇ ਸਾਹਮਣੇ ਹੈਗਾ, ਜਿਹੜਾ ਪਾਣੀ ਹੈਗਾ ਵਾ, ਇਹਦੇ ਨਾਲ ਹੱਥ ਧੋਣ ਤੋਂ ਹੀ ਹੁਣ ਤੇ ਆਪਣੇ ਆਪ ਨੂੰ ਆਪਣੇ ਸਰੀਰ ਕੋਲੋਂ ਬੋ ਆਉਣ ਲੱਗ ਪਈ ਵੀ ਜਿਵੇਂ ਅਸੀਂ ਗਟਰ ਦੇ ਵਿੱਚ ਹੀ ਬੈਠੇ ਹੋਏ ਹਾਂ। ਇਸ ਤਰ੍ਹਾਂ ਦੀ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਨੇ ਆ ਜੀ, ਸਾਡੀ ਜਿਹੜੀ ਇਹ ਸੁਣਵਾਈ ਕਰੋ, ਸਾਨੂੰ ਸਾਫ਼ ਪਾਣੀ ਦਿਓ ਪੀਣ ਵਾਸਤੇ। ਪਾਣੀ ਜਿਹੜਾ ਵਾ ਸਾਫ਼ ਬਿਲਕੁਲ ਹੋਣਾ ਚਾਹੀਦਾ ਵਾ।
ਸੁਣਵਾਈ ਨਹੀਂ ਹੁੰਦੀ, ਨੈਕਸਟ ਸਟੈਪ ਕੀ ਹੈ?
ਨੈਕਸਟ ਸਟੈਪ ਫਿਰ ਆਹੀ ਹੈਗਾ ਵਾ ਜੀ, ਅਸੀਂ ਚੌਂਕ ਦੇ ਵਿੱਚ ਜਾ ਕੇ ਧਰਨੇ ਲਗਾਵਾਂਗੇ। ਨੈਕਸਟ ਸਟੈਪ ਇਹੀ ਹੈ ਫਿਰ, ਜਦੋਂ ਨਹੀਂ ਸਾਰੇ ਪਾਸੇ ਹੋਏਗਾ, ਪਰ ਇਹ ਬਾਹਰ ਚੌਂਕ ਦੇ ਵਿੱਚ ਬਹਿ ਕੇ ਧਰਨੇ ਜਿਹੜੇ ਲਾਵਾਂਗੇ, ਪੂਰੀ ਤਰ੍ਹਾਂ ਜਿਹੜਾ ਵਾ ਇਹਨਾਂ ਦੇ ਜਿਹੜਾ ਵਾ ਉਹ ਬੰਦ ਕਰਾਂਗੇ ਵੀ ਸਾਰਾ ਕੁਝ।
ਠੀਕ ਹੈ।
ਸ਼ਾਰਦਾ ਸ਼ਰਮਾ।
ਕੀ ਗੱਲਬਾਤ ਹੋਈ ਜਿਹੜਾ?
ਪਾਣੀ ਇੱਕ ਮਹੀਨੇ ਤੋਂ ਸਾਡਾ ਬਹੁਤ ਗੰਦਾ ਆਂਦਾ, ਨਿਰੀ ਜਿਵੇਂ ਪੋਟੀ ਹੁੰਦੀ ਹੈ ਨਾ, ਇਸ ਤਰ੍ਹਾਂ ਦਾ ਪਾਣੀ ਆਂਦਾ।
ਕਿਹੜਾ ਇਲਾਕਾ ਹੈ ਜੀ?
ਤੇ ਇਹ ਮਾਨ ਸਿੰਘ ਗੇਟ, ਮਾਨ ਸਿੰਘ ਗੇਟ।
ਕਿੰਨੇ ਚਿਰ ਤੋਂ ਪਾਣੀ ਗੰਦਾ ਆ ਰਿਹਾ?
ਮਹੀਨਾ ਹੋ ਗਿਆ ਪੂਰਾ।
ਤੁਸੀਂ ਕੰਪਲੇਨ ਲਿਖਾਈ?
ਲਿਖਾਈ ਵੀ ਹੈ, ਪਰ ਸੁਣਾਈ ਕੁਛ ਨਹੀਂ ਹੁੰਦੀ, ਸੁਣਾਈ ਕੁਛ ਨਹੀਂ ਹੁੰਦੀ।
ਕੀ ਕਾਰਨ ਕੀ, ਕਾਹਦੀ ਗੱਲੋਂ ਕਹਿੰਦੇ, ਕੀ ਕਹਿੰਦੇ?
ਕਹਿੰਦੇ ਹੋ ਜਾਏਗਾ ਠੀਕ, ਹੋ ਜਾਏਗਾ। ਬੋਰ ਵੀ ਕਰਾਇਆ, ਬੋਰ ਨਾਲ ਕੋਈ ਫਰਕ ਨਹੀਂ ਪੈਂਦਾ।
ਲਾਰੇ ਲਾਏ ਤੁਹਾਨੂੰ ਇਹਦਾ?
ਲਾਰੇ ਲਾਈ ਜਾਂਦੇ ਨੇ ਬਸ, ਕੋਈ ਫਰਕ ਨਹੀਂ ਹੈਗਾ। ਤੇ ਬੱਚੇ ਸਾਡੇ ਬਿਮਾਰ ਪੈਂਦੇ ਆ, ਕਿੰਨੀ ਕੁ ਦੇਰ ਅਸੀਂ ਮੋਟਰਾਂ ਚਲਾ ਚਲਾ ਕੇ ਪਾਣੀ ਸਹੀ ਕਰਾਂਗੇ? ਬੱਚੇ ਬਿਮਾਰ ਪੈ ਜਾਂਦੇ ਪਏ ਨੇ, ਜੇ ਬੁਰਸ਼ ਕਰਨੇ ਤੇ ਉਲਟੀ ਆਉਣ ਨੂੰ ਪੈਂਦੀਆਂ ਨੇ। ਤੇ ਕੀ ਕਰੀਏ, ਤੁਸੀਂ ਆਪੇ ਦੱਸੋ, ਤੁਸੀਂ ਸਹੀ ਕਰੋਗੇ? ਕਹਿੰਦੇ ਨੇ ਕਰ ਦਾਂਗੇ ਠੀਕ, ਕਰ ਦਾਂਗੇ ਠੀਕ, ਨਾ ਠੀਕ ਹੁੰਦਾ ਨਾ ਕੁਛ। ਮੀਟਰ ਦੇ ਮੀਟਰ ਸਾਡੇ ਥੱਲੇ ਲਟਕ ਜਾਂਦੇ ਪਏ ਨੇ, ਉਹਦੀ ਕੰਪਲੇਂਟ ਕਰਾਈ ਹੈ, ਉਹ ਵੀ ਨੀ ਕੋਈ ਸਹੀ ਕਰਨ ਆਉਂਦਾ। ਦੂਜੇ ਦਿਨ ਟਰੱਕਾਂ ਵਾਲੇ ਤਾਰਾਂ ਤੋੜ ਜਾਂਦੇ ਨੇ, ਦੂਜੇ ਦਿਨ ਟਰੱਕਾਂ ਵਾਲੇ ਤੋੜ ਜਾਂਦੇ ਤਾਰਾਂ। ਤੇ ਕਿੰਨੇ ਕੁ ਦਿਨ ਲੋਕੀ ਪੈਸੇ ਖਰਚ ਕਰਦੇ ਰਹਿਣਗੇ? ਜਿਹੜਾ ਮਾੜਾ ਬੰਦਾ ਹੋਵੇ, ਉਹ ਹੀ ਕਮਾਈ ਕਰਕੇ ਖਾਣਾ ਤੇ ਕਿੱਥੋਂ ਕਰੇਗਾ?
ਕਿਹੜੀ ਵਾਰਡ ਹੈ ਜੀ?
ਇਹ ਵਾਰਡ ਸਾਡੀ 25।
ਜੀ, ਜੇ ਤੁਹਾਡਾ ਨਾ ਸੁਣਵਾਈ ਹੋਈ, ਅਗਲਾ ਸਟੈਪ ਕੀ ਹੈ ਜੀ ਤੁਹਾਡਾ?
ਸਟੈਪ ਸਾਡਾ ਇਹ ਕਿ ਸਾਡੀ ਸੁਣਵਾਈ ਹੋਵੇ, ਪਾਣੀ ਸਾਨੂੰ ਸਾਫ਼ ਮਿਲੇ, ਸਾਡਾ ਮੀਟਰ ਵੀ ਸਹੀ ਤਰ੍ਹਾਂ ਗਲੀ 'ਚ ਲੱਗਣ।
ਜੇ ਨਹੀਂ ਸੁਣਵਾਈ ਹੋਈ, ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਇਹ, ਫਿਰ ਅਸੀਂ ਧਰਨਾ ਰੱਖਾਂਗੇ, ਹੋਰ ਕੀ ਕਰਾਂਗੇ ਬਸ।
ਮੇਰਾ ਨਾਮ ਦਰਸ਼ਨਾ ਬੇਦੀ।
ਕੀ ਪ੍ਰੋਬਲਮ ਆ ਰਹੀ ਕਿਹੜਾ ਤੁਹਾਡੇ ਕੋਲ?
ਪ੍ਰੋਬਲਮ ਜੀ ਸਰ, ਇੱਥੇ ਹੁਣ ਪਾਣੀ ਬਿਲਕੁਲ ਗੰਦਾ ਆ ਰਿਹਾ ਹੈ। ਹੁਣ ਸਮਰਸੀਬਲ ਉਹਨਾਂ ਨੇ ਲਗਵਾਇਆ, ਪਰ ਅਜੇ ਕੰਪਲੀਟ ਨਹੀਂ ਹੋਇਆ। ਸਾਰੇ ਹੀ ਮੁਹੱਲਾ ਵਾਸੀ ਜਿਹੜੇ ਨੇ, ਸਾਰੇ ਹੀ ਪਰੇਸ਼ਾਨ ਨੇ ਇਸ ਚੀਜ਼ ਤੋਂ, ਤੇ ਕਿੰਨੀ ਵਾਰੀ ਇਸ ਚੀਜ਼ ਦੀਆਂ ਕੰਪਲੇਂਟਾਂ ਕੀਤੀਆਂ, ਫਿਲਹਾਲ ਅਜੇ ਕੋਈ ਹੱਲ ਨਹੀਂ।
ਕਿੰਨੇ ਚਿਰ ਤੋਂ ਪਾਣੀ ਗੰਦਾ ਆ ਰਿਹਾ?
ਇੱਕ ਮਹੀਨੇ ਦੇ ਕਰੀਬ ਤੇ ਹੋ ਹੀ ਗਿਆ।
ਕੀ ਕਿਸੇ ਕੌਂਸਲਰ ਸਾਹਿਬ ਜਾਂ ਮੈਮ ਸਾਹਿਬ ਨਾਲ ਗੱਲ?
ਹਾਂਜੀ, ਹਾਂਜੀ, ਉਹ ਕਰਦੇ ਨੇ, ਹੱਲ ਕਰਦੇ ਨੇ ਉਹ।
ਕੀ ਆਸ਼ਵਾਸਨ ਦਵਾਇਆ?
ਹਾਂਜੀ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਠੀਕ ਕਰਨਗੇ, ਹੋਏਗਾ ਠੀਕ।
ਪਰ ਹੋਇਆ ਨਹੀਂ।
ਹਾਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਸਾਰਿਆਂ ਨੂੰ ਪਾਣੀ ਸਾਫ਼।